ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦਾ ਵਿਆਹ। ਦਿੱਲੀ ਦੇ ਜਹਾਂਗੀਰ ਪਾਤਸ਼ਾਹ ਦਾ ਇੱਕ ਦੀਵਾਨ ਚੰਦ ਮੂਲ ਸੀ, ਜਿਸ ਦੀ ਰਾਜ ਦਰਬਾਰ ਵਿੱਚ ਬਹੁਤ ਮੰਨੀ ਜਾਂਦੀ ਸੀ ਅਤੇ ਇਸ ਕਰਕੇ ਇਹ ਬੜਾ ਹੰਕਾਰੀ ਸੀ। ਇਸ ਦੀ ਇੱਕ ਲੜਕੀ ਜਿਸ ਦਾ ਨਾਮ ਸਦਾ ਕੌਰ ਸੀ, ਵਰ ਯੋਗ ਹੋ ਗਈ। ਇਸ ਨੇ ਸਿਆਣੇ ਲਾਗੀਆਂ ਨੂੰ ਸੱਦ ਕੇ ਇਸ ਲੜਕੀ ਵਾਸਤੇ ਹਾਣ ਪ੍ਰਵਾਨ ਦਾ ਵਰ ਉੱਚੀ ਖੱਤਰੀ ਕੁੱਲ ਦਾ ਧਨਾਢ ਘਰਾਣਾ ਜੋ ਇਸ ਦੀ ਸ਼ਾਨ ਦੇ ਬਰਾਬਰ ਦਾ ਹੋਵੇ, ਵੇਖ ਕੇ ਨਾਤਾ ਕਰਨ ਵਾਸਤੇ ਆਖਿਆ। ਲਾਗੀਆਂ ਨੇ ਦੇਸ਼ ਵਿੱਚ ਕਈ ਘਰਾਣੇ ਵੇਖੇ, ਪਰ ਸਾਰੀਆਂ ਗੱਲਾਂ ਕਿਤੇ ਵੀ ਪੂਰੀਆਂ ਨਾ ਹੋਈਆਂ। ਉਪਰੰਤ ਜਦ ਉਹਨਾਂ ਨੂੰ ਗੁਰੂ ਸਾਹਿਬ ਜੀ ਦੀ ਦਿਸ ਪਈ ਤਾਂ ਉਹਨਾਂ ਨੇ ਅੰਮ੍ਰਿਤਸਰ ਆਣ ਕੇ ਲੜਕੇ ਨੂੰ ਵੇਖਿਆ ਤੇ ਪਸੰਦ ਕਰਕੇ ਚੰਦੂ ਦੀ ਲੜਕੀ ਦਾ ਨਾਤਾ ਆਖ ਕੇ ਆਪ ਦਿੱਲੀ ਨੂੰ ਚੰਦੂ ਪਾਸੋਂ ਸ਼ਗਨ ਲੈਣ ਵਾਸਤੇ ਚਲੇ ਗਏ। ਚੰਦੂ ਦਾ ਹੰਕਾਰ। ਗੁਰੂ ਜੀ ਪਾਸੋਂ ਵਿਦਾ ਹੋ ਕੇ ਜਦ ਲਾਗੀਆਂ ਨੇ ਚੰਦੂ ਨੂੰ ਜਾ ਕੇ ਦੱਸਿਆ ਕਿ ਪ੍ਰਸਿੱਧ ਸੋਢੀ ਕੁੱਲ ਹੈ, ਧਨ ਬਹੁਤ ਹੈ, ਮਾਨਤਾ ਬੜੀ ਹੈ, ਸਾਰਾ ਜਗਤ ਪੂਜਦਾ ਹੈ, ਘਰ ਵਿੱਚ ਕਿਸੇ ਗੱਲ ਦਾ ਘਾਟਾ ਨਹੀਂ ਹੈ। ਵਰ ਜੋ ਗੁਰੂ ਜੀ ਦਾ ਸਾਹਿਬਜ਼ਾਦਾ ਹੈ, ਬਹੁਤ ਸੁੰਦਰ ਤੇ ਬਲਵਾਨ ਹੈ, 9 ਸਾਲਾਂ ਦੀ ਆਯੂ ਹੈ। ਅਸੀਂ ਉਸ ਨੂੰ ਆਪ ਜੀ ਦੀ ਲੜਕੀ ਦਾ ਰਿਸ਼ਤਾ ਦੇ ਆਏ ਹਾਂ। ਲਾਗੀਆਂ ਪਾਸੋਂ ਸਾਰੀ ਗੱਲ ਸੁਣ ਕੇ ਚੰਦੂ ਨੇ ਕਿਹਾ, ਉਹ ਇੱਕ ਫਕੀਰ ਹਨ ਜੋ ਪੂਜਾ ਲੈ ਕੇ ਗੁਜ਼ਾਰਾ ਕਰਦੇ ਹਨ। ਮੈਂ ਬਾਦਸ਼ਾਹ ਦਾ ਦੀਵਾਨ ਹਾਂ, ਜਿਸ ਦਾ ਹੁਕਮ ਸਾਰੇ ਦੇਸ਼ ਵਿੱਚ ਚੱਲਦਾ ਹੈ। ਮੇਰੇ ਪਾਸ ਬੇਅੰਤ ਧਨ ਹੈ, ਉਹਨਾਂ ਦੀ ਮੇਰੇ ਨਾਲ ਕੀ ਬਰਾਬਰੀ ਹੈ। ਤੁਸਾਂ ਮੇਰੀ ਲੜਕੀ ਚੁਬਾਰੇ ਦੀ ਇੱਟ ਇੱਕ ਫਕੀਰ ਦੇ ਮੋਰੀ ਸਮਾਨ ਲੜਕੇ ਨੂੰ ਦੇ ਦਿੱਤੀ ਹੈ, ਪਰ ਕਿਉਂਕਿ ਤੁਸੀਂ ਮੇਰੇ ਭੇਜੇ ਉਸ ਨੂੰ ਪ੍ਰਵਾਨ ਕਰ ਆਏ ਹੋ, ਇਸ ਵਾਸਤੇ ਹੁਣ ਸ਼ਗਨ ਲੈ ਜਾਓ ਤੇ ਮਰਿਆਦਾ ਪੂਰੀ ਕਰ ਆਓ। ਜਦ ਚੰਦੂ ਦੀ ਇਸ ਗੱਲ ਦਾ ਦਿੱਲੀ ਦੀ ਸੰਗਤ ਨੂੰ ਪਤਾ ਲੱਗਾ ਕਿ ਉਸਨੇ ਆਪਣੇ ਆਪ ਨੂੰ ਚੁਬਾਰਾ ਅਤੇ ਗੁਰੂ ਸਾਹਿਬ ਜੀ ਨੂੰ ਮੋਰੀ ਆਖ ਕੇ ਆਪਣੀ ਲੜਕੀ ਦਾ ਨਾਤਾ ਸਾਹਿਬਜ਼ਾਦੇ ਨੂੰ ਭੇਜਿਆ ਹੈ, ਤਾਂ ਸੰਗਤ ਨੇ ਲਿਖਿਆ, ਗੁਰੂ ਸਾਹਿਬ ਜੀ, ਚੰਦੂ ਦੀ ਲੜਕੀ ਦਾ ਨਾਤਾ ਤੁਸੀਂ ਨਹੀਂ ਲੈਣਾ। ਉਹ ਮਾਇਆਧਾਰੀ ਆਪ ਚੁਬਾਰੇ ਦੀ ਇੱਟ ਬਣਿਆ ਹੈ ਅਤੇ ਗੁਰੂ ਘਰ ਨੂੰ ਮੋਰੀ ਸਮਾਨ ਇੱਕ ਫਕੀਰ ਕਿਹਾ ਹੈ। ਉਪਰੰਤ ਸ਼ਗਨ ਦੀ ਪੂਰੀ ਤਿਆਰੀ ਕਰਕੇ ਚੰਦੂ ਦੇ ਲਾਗੀ ਸ਼ਗਨ ਲੈ ਕੇ ਅੰਮ੍ਰਿਤਸਰ ਪਹੁੰਚ ਗਏ ਅਤੇ ਉਹਨਾਂ ਦੇ ਨਾਲ ਹੀ ਦਿੱਲੀ ਦੀ ਸੰਗਤ ਵੱਲੋਂ ਭੇਜਿਆ ਹੋਇਆ ਇੱਕ ਸਿੱਖ ਵੀ ਚਿੱਠੀ ਲੈ ਕੇ ਆ ਗਿਆ। ਗੁਰੂ ਜੀ ਨੇ ਦਿੱਲੀ ਦੀ ਸੰਗਤ ਦੀ ਚਿੱਠੀ ਪੜ੍ਹ ਕੇ ਸਿਆਣੇ ਸਿੱਖਾਂ ਤੇ ਬਾਬਾ ਬੁੱਢਾ ਜੀ ਨਾਲ ਸਲਾਹ ਕਰਕੇ ਚੰਦੂ ਦੇ ਲਾਗੀਆਂ ਨੂੰ ਆਖਿਆ, ਦੀਵਾਨ ਚੰਦੂ ਮੱਲ ਵੱਡਾ ਆਦਮੀ ਹੈ, ਅਸੀਂ ਉਸ ਦੀ ਬਰਾਬਰੀ ਨਹੀਂ ਕਰ ਸਕਦੇ, ਇਸ ਕਰਕੇ ਸਾਨੂੰ ਇਹ ਰਿਸ਼ਤਾ ਪ੍ਰਵਾਨ ਨਹੀਂ ਹੈ। ਅਸੀਂ ਕਿਸੇ ਆਪਣੇ ਵਰਗੇ ਨਾਲ ਹੀ ਰਿਸ਼ਤਾ ਕਰਾਂਗੇ। ਗੁਰੂ ਜੀ ਦੇ ਬਚਨ ਸੁਣ ਕੇ ਚੰਦੂ ਦੇ ਲਾਗੀਆਂ ਨੇ ਬਹੁਤ ਤਰਲੇ ਮਿੰਨਤਾਂ ਕੀਤੀਆਂ ਕਿ ਸਾਡੀ ਪੇਜ ਰੱਖੋ, ਅਸੀਂ ਰਿਸ਼ਤਾ ਲੈ ਕੇ ਆਏ ਹਾਂ, ਸਾਨੂੰ ਪ੍ਰਵਾਨ ਕਰ ਲਓ।
ਪਰ ਗੁਰੂ ਜੀ ਨੇ ਕਿਹਾ ਕਿ ਚੰਦੂ ਦਾ ਰਿਸ਼ਤਾ ਕੋਈ ਚੰਦੂ ਵਰਗਾ ਹੀ ਲਵੇਗਾ, ਅਸੀਂ ਨਹੀਂ ਲੈ ਸਕਦੇ। ਇਹ ਉੱਤਰ ਸੁਣ ਕੇ ਚੰਦੂ ਦੇ ਲਾਗੀ ਬੜੇ ਨਿਰਾਸ਼ ਤੇ ਉਦਾਸ ਹੋ ਕੇ ਦਿੱਲੀ ਆ ਗਏ। ਜਦ ਚੰਦੂ ਦੇ ਲਾਗੀ ਉੱਠ ਕੇ ਚਲੇ ਗਏ ਤਾਂ ਉਸ ਸਮੇਂ ਹੀ ਡੱਲੇ ਨਿਵਾਸੀ ਇੱਕ ਸਿੱਖ ਨਰਾਇਣ ਦਾਸ ਨੇ ਆਪਣੀ ਲੜਕੀ ਦਾ ਰਿਸ਼ਤਾ ਸਾਹਿਬਜ਼ਾਦੇ ਨੂੰ ਕਰ ਦਿੱਤਾ। ਭਾਈ ਨਰਾਇਣ ਦਾਸ ਗੁਰੂ ਅਮਰਦਾਸ ਜੀ ਦੇ ਪ੍ਰੇਮੀ ਸਿੱਖ ਭਾਈ ਪਾਰੋ ਦੀ ਵੰਸ਼ ਵਿੱਚੋਂ ਸੀ। ਗੁਰੂ ਜੀ ਨੇ ਅਤੀ ਪ੍ਰਸੰਨ ਹੋ ਕੇ ਉਸ ਦੀ ਲੜਕੀ ਨਾਲ ਸਾਹਿਬਜ਼ਾਦੇ ਦੀ ਮੰਗਣੀ ਕਰ ਦਿੱਤੀ। ਦੀਵਾਨ ਚੰਦੂ ਦੇ ਲਾਗੀਆਂ ਨੇ ਜਦ ਵਾਪਿਸ ਜਾ ਕੇ ਦੱਸਿਆ ਕਿ ਗੁਰੂ ਜੀ ਨੇ ਉਹਨਾਂ ਦਾ ਰਿਸ਼ਤਾ ਲੈਣਾ ਪ੍ਰਵਾਨ ਨਹੀਂ ਕੀਤਾ ਤਾਂ ਚੰਦੂ ਹਿਰਦੇ ਵਿੱਚ ਬਹੁਤ ਦੁਖੀ ਹੋਇਆ। ਆਪਣੀ ਬਹੁਤ ਨਿਰਾਦਰੀ ਤੇ ਨਿਮੋਸ਼ੀ ਜਾਣ ਕਰਕੇ ਇੱਕ ਚਿੱਠੀ ਗੁਰੂ ਜੀ ਲਿਖ ਕੇ ਆਪਣੇ ਆਦਮੀ ਨੂੰ ਅੰਮ੍ਰਿਤਸਰ ਭੇਜਿਆ। ਚੰਦੂ ਨੇ ਲਿਖਿਆ, ਮੈਂ ਇਤਨੀ ਕੋਈ ਬਹੁਤੀ ਗੱਲ ਤੁਹਾਨੂੰ ਨੀਵੇਂਪਣ ਦੀ ਨਹੀਂ ਸੀ ਆਖੀ, ਪਰ ਤੁਹਾਨੂੰ ਕਿਸੇ ਦੱਸਣ ਵਾਲੇ ਨੇ ਵਧਾ ਚੜ੍ਹਾ ਕੇ ਦੱਸੀ ਹੈ। ਮੇਰੀ ਲੜਕੀ ਦਾ ਰਿਸ਼ਤਾ ਲੈ ਲਵੋਗੇ ਤਾਂ ਤੁਹਾਡੇ ਬਹੁਤ ਕੰਮ ਸੁਧਰ ਜਾਣਗੇ, ਪਰੰਤੂ ਜੇਕਰ ਮੇਰਾ ਨਾਤਾ ਨਹੀਂ ਲਵੋਗੇ ਤਾਂ ਮੈਂ ਤੁਹਾਡਾ ਸਖ਼ਤ ਵੈਰੀ ਹੋਵਾਂਗਾ। ਇਹ ਚਿੱਠੀ ਲੈ ਕੇ ਜਦ ਇੱਕ ਪੰਡਤ ਗੁਰੂ ਜੀ ਪਾਸ ਆਇਆ ਤਾਂ ਗੁਰੂ ਜੀ ਨੇ ਚਿੱਠੀ ਪੜ੍ਹ ਕੇ ਉਸ ਦਾ ਉੱਤਰ ਲਿਖਵਾਇਆ, ਦੀਵਾਨ ਸਾਹਿਬ, ਅਸੀਂ ਆਪਣੇ ਗੁਰਸਿੱਖਾਂ ਦੀ ਗੱਲ ਨਹੀਂ ਮੋੜ ਸਕਦੇ। ਉਹਨਾਂ ਨੇ ਸਾਨੂੰ ਬੇਨਤੀ ਕੀਤੀ ਹੈ ਕਿ ਦੀਵਾਨ ਚੰਦੂ ਦਾ ਰਿਸ਼ਤਾ ਨਹੀਂ ਲੈਣਾ, ਸੋ ਤੁਸੀਂ ਹਠ ਨਾ ਕਰੋ। ਆਪਣੀ ਲੜਕੀ ਦਾ ਰਿਸ਼ਤਾ ਕਿਸੇ ਆਪਣੇ ਸਾਨੀ ਨਾਲ ਕਰ ਦਿਓ ਕਿ ਸਭ ਕੁਝ ਮੈਂ ਛਿਣ ਵਿੱਚ ਛੱਡ ਸਕਦਾ ਹਾਂ, ਪਰ ਸਿੱਖ ਦੇ ਬਚਨ ਨੂੰ ਤਿਆਗਣਾ ਮੇਰੇ ਵਾਸਤੇ ਅਸੰਭਵ ਹੈ। ਅਸੀਂ ਹੁਣ ਚੰਦੂ ਦੀ ਲੜਕੀ ਦਾ ਨਾਤਾ ਨਹੀਂ ਲੈ ਸਕਦੇ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਪੰਡਤ ਬੜਾ ਨਿਰਾਸ਼ ਤੇ ਉਦਾਸ ਹੋ ਕੇ ਵਾਪਸ ਚਲਿਆ ਗਿਆ। ਸਭ ਕੁਝ ਪੰਡਤ ਪਾਸੋਂ ਸੁਣ ਕੇ ਚੰਦੂ ਨੇ ਕ੍ਰੋਧ ਨਾਲ ਸੜ ਬਲ ਕੇ ਕਈ ਪ੍ਰਕਾਰ ਦੀਆਂ ਘੱਟ ਵੱਧ ਗੱਲਾਂ ਕੀਤੀਆਂ ਅਤੇ ਕਿਹਾ ਕਿ ਮੈਂ ਇਸ ਗੱਲ ਦਾ ਬਦਲਾ ਲੈ ਕੇ ਹੀ ਛੱਡਾਂਗਾ। ਜਦ ਮੱਘਰ ਦਾ ਮਹੀਨਾ ਬੀਤ ਗਿਆ ਤੇ ਪੋਹ ਚੜ੍ਹ ਪਿਆ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਨਰੈਣ ਦਾਸ ਦੀ ਬੇਨਤੀ ਪ੍ਰਵਾਨ ਕਰਕੇ ਮਾਘ ਸੁਦੀ ਦਸਵੀਂ ਸੰਮਤ 1661 ਨੂੰ ਬੜੀ ਧੂਮ-ਧਾਮ ਨਾਲ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਡੱਲੇ ਪਿੰਡ ਢੁੱਕ ਕੇ ਉਸ ਦੀ ਸਪੁੱਤਰੀ ਦਮੋਦਰੀ ਜੀ ਨਾਲ ਵਿਆਹ ਕਰ ਦਿੱਤਾ। ਜਾਂਦੀ ਵਾਰ ਗੋਇੰਦਵਾਲ ਜੰਨ ਨੂੰ ਰਾਤ ਰੱਖ ਕੇ ਬਾਬਾ ਮੋਹਰੀ ਜੀ ਨੇ ਸੇਵਾ ਕੀਤੀ ਅਤੇ ਆਉਂਦੀ ਵਾਰ ਵਾਪਸੀ ਉੱਤੇ ਖਡੂਰ ਸਾਹਿਬ ਬਾਬਾ ਦਾਤੂ ਜੀ ਨੇ ਇੱਕ ਰਾਤ ਰੱਖ ਕੇ ਜੰਨ ਨੂੰ ਪ੍ਰਸ਼ਾਦ ਛਕਾਇਆ ਅਤੇ ਸੇਵਾ ਕੀਤੀ। ਦੂਸਰੇ ਦਿਨ ਗੁਰੂ ਜੀ ਆਪਣੇ ਨੂੰਹ ਪੁੱਤਰ ਨੂੰ ਮੱਥਾ ਟਿਕਾਉਣ ਵਾਸਤੇ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਲੈ ਗਏ।
ਪਹਿਲਾਂ ਜਦ ਸੁਲੀ ਖਾਂ ਲਾਹੌਰ ਪਰਗਨੇ ਦਾ ਸਰਕਾਰੀ ਮਾਮਲਾ ਉਗਰਾਉਣ ਆਇਆ ਸੀ ਤਾਂ ਗੁਰੂ ਅਰਜਨ ਦੇਵ ਜੀ ਉਸ ਦੀ ਕੁਟਲ ਨੀਤੀ ਨੂੰ ਜਾਣ ਕਰਕੇ ਅੰਮ੍ਰਿਤਸਰ ਤੋਂ ਵਡਾਲੀ ਜਾ ਵਸੇ ਸਨ। ਉਪਰੰਤ ਜਦ ਸੁਲੀ ਖਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਅੰਮ੍ਰਿਤਸਰ ਖਾਲੀ ਕਰ ਗਏ ਹਨ, ਤਾਂ ਉਹ ਗੋਇੰਦਵਾਲ ਤੋਂ ਪੱਤਣ ਨੂੰ ਲੰਘ ਕੇ ਸਿੱਧਾ ਲਾਹੌਰ ਨੂੰ ਚਲਿਆ ਗਿਆ। ਗੁਰੂ ਜੀ ਕੁਝ ਸਮਾਂ ਵਡਾਲੀ ਹੀ ਰਹੇ। ਉੱਥੇ ਹੀ ਸ੍ਰੀ ਹਰਗੋਬਿੰਦ ਜੀ ਦਾ ਜਨਮ ਹੋਇਆ ਅਤੇ ਜਦ ਬਾਬਾ ਪ੍ਰਿਥੀ ਚੰਦ ਹੇਹਰ ਪਿੰਡ ਦੀ ਸੁਲੀ ਖਾਂ ਤੋਂ ਜਾਗੀਰ ਲੈ ਕੇ ਉੱਥੇ ਜਾ ਵਸਿਆ, ਤਾਂ ਗੁਰੂ ਜੀ 3 ਕੁ ਸਾਲ ਵਡਾਲੀ ਰਹਿਣ ਪਿੱਛੋਂ ਵਾਪਸ ਅੰਮ੍ਰਿਤਸਰ ਆ ਗਏ। ਇਸ ਤਰ੍ਹਾਂ 5-6 ਸਾਲ ਅੰਮ੍ਰਿਤਸਰ ਵਿੱਚ ਨਿਵਾਸ ਕਰਕੇ ਸਤਿਗੁਰੂ ਜੀ ਨੇ ਬੜੇ ਮਹਾਨ ਕੰਮ ਕਰਕੇ ਜਦ ਸ੍ਰੀ ਹਰਗੋਬਿੰਦ ਜੀ ਦਾ ਵਿਆਹ ਕੀਤਾ, ਤਾਂ ਇਸ ਵਿਆਹ ਦੀ ਚਰਚਾ ਦੂਰ-ਦੂਰ ਤੱਕ ਸਿੱਖ ਸੰਗਤਾਂ ਦੀ ਰਾਹੀਂ ਹੋਣ ਲੱਗੀ। ਇਸ ਚਰਚੇ ਦੇ ਨਾਲ ਹੀ ਇਹ ਗੱਲ ਵੀ ਫੈਲ ਗਈ ਕਿ ਗੁਰੂ ਜੀ ਨੇ ਆਪਣੇ ਸਿੱਖਾਂ ਦੀ ਬੇਨਤੀ ਪ੍ਰਵਾਨ ਕਰਕੇ ਬਾਦਸ਼ਾਹ ਜਹਾਂਗੀਰ ਦੇ ਦੀਵਾਨ ਚੰਦੂ ਲਾਲ ਦੀ ਲੜਕੀ ਦਾ ਰਿਸ਼ਤਾ ਨਹੀਂ ਲਿਆ। ਇਹ ਗੱਲ ਜਦ ਚੰਦੂ ਨੇ ਸੁਣੀ ਕਿ ਸਾਰੇ ਦੇਸ਼ ਵਿੱਚ ਉਸਦੀ ਬਦਨਾਮੀ ਹੋ ਰਹੀ ਹੈ ਕਿ ਉਸਦੀ ਲੜਕੀ ਦਾ ਰਿਸ਼ਤਾ ਨਹੀਂ ਲਿਆ, ਤਾਂ ਉਸ ਨੇ ਸੁਲੀ ਖਾਂ ਨੂੰ ਭੇਜਿਆ ਕਿ ਜਿਸ ਤਰ੍ਹਾਂ ਵੀ ਹੋ ਸਕੇ ਗੁਰੂ ਜੀ ਨੂੰ ਅੰਮ੍ਰਿਤਸਰ ਤੋਂ ਕੱਢ ਕੇ ਗੁਰਗੱਦੀ ਦਾ ਸਥਾਨ ਉਸ ਦੇ ਵੱਡੇ ਭਾਈ ਪ੍ਰਿਥੀ ਚੰਦ ਜੀ ਨੂੰ ਦੇ ਦਿੱਤਾ ਜਾਵੇ। ਜਦ ਇਸ ਗੱਲ ਦਾ ਪਤਾ ਅੰਮ੍ਰਿਤਸਰ ਦੇ ਸਿੱਖਾਂ ਨੂੰ ਲੱਗਾ ਕਿ ਚੰਦੂ ਦਾ ਭੇਜਿਆ ਹੋਇਆ ਸੁਲੀ ਖਾਂ ਗੁਰੂ ਜੀ ਉੱਤੇ ਚੜ੍ਹਾਈ ਕਰਕੇ ਆ ਰਿਹਾ ਹੈ, ਤਾਂ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ, ਇੱਕ ਵੱਡਾ ਵੈਰੀ ਆਪ ਜੀ ਉੱਤੇ ਚੜ੍ਹ ਕੇ ਆ ਰਿਹਾ ਹੈ, ਇਸ ਦਾ ਕੋਈ ਉਪਾਅ ਕਰਨਾ ਚਾਹੀਦਾ ਹੈ, ਤਾਂ ਇਸ ਤਰ੍ਹਾਂ ਇਸ ਨਾਲ ਤੁਹਾਨੂੰ ਮਿਲਾਪ ਕਰ ਲੈਣਾ ਚਾਹੀਦਾ ਹੈ ਜਾਂ ਫਿਰ ਪਹਿਲਾਂ ਵਾਂਗੂ ਹੀ ਘਰ-ਬਾਰ ਛੱਡ ਕੇ ਇੱਥੋਂ ਨਿਕਲ ਕੇ ਕਿਤੇ ਦੂਰ ਜਾ ਵਸਣਾ ਚਾਹੀਦਾ ਹੈ। ਸਿੱਖਾਂ ਦੀ ਚਿੰਤਾਜਨਕ ਬੇਨਤੀ ਸੁਣ ਕੇ ਗੁਰੂ ਜੀ ਬੋਲੇ, ਸਤਿਗੁਰੂ ਰਾਮਦਾਸ ਜੀ ਉੱਤੇ ਨਿਸ਼ਚਾ ਰੱਖੋ, ਡੋਲੋ ਨਹੀਂ, ਸੁਲੀ ਖਾਂ ਰਸਤੇ ਵਿੱਚ ਹੀ ਨਿੱਬੜ ਜਾਏਗਾ, ਇੱਥੋਂ ਤੱਕ ਉਹ ਪਹੁੰਚ ਹੀ ਨਹੀਂ ਸਕੇਗਾ। ਸਤਿਗੁਰੂ ਜੀ ਦੇ ਇਹ ਅਮੋਘ ਵਾਕ ਸੁਣ ਕੇ ਸਿੱਖ ਸੰਗਤਾਂ ਨੂੰ ਧੀਰਜ ਆ ਗਈ ਤੇ ਉਹ ਨਿਸ਼ਚਿੰਤ ਹੋ ਗਏ। ਸੁਲੀ ਖਾਂ ਚੰਦੂ ਦੀ ਸਲਾਹ ਨਾਲ ਜਹਾਂਗੀਰ ਤੋਂ ਪੰਜਾਬ ਦਾ ਮਾਮਲਾ ਉਗਰਾਹੁਣ ਦੀ ਆਗਿਆ ਲੈ ਕੇ ਦਿੱਲੀ ਤੋਂ ਆਪਣੇ ਨਾਲ ਕੁਝ ਫੌਜ ਲੈ ਕੇ ਪੰਜਾਬ ਨੂੰ ਚੱਲ ਪਿਆ। ਰਸਤੇ ਵਿੱਚ ਜਦ ਉਹ ਗੁਰੂ ਕੇ ਕੋਠੇ ਪਹੁੰਚਿਆ ਤਾਂ ਬਾਬਾ ਪ੍ਰਿਥੀ ਚੰਦ ਨੇ ਆਪਣੇ ਨਗਰ ਉਸ ਦਾ ਡੇਰਾ ਲਗਵਾ ਕੇ ਬੜੀ ਸੇਵਾ ਕੀਤੀ। ਦੂਸਰੇ ਦਿਨ ਬਾਬਾ ਪ੍ਰਿਥੀ ਚੰਦ ਨੇ ਸੁਲੀ ਖਾਂ ਨੂੰ ਆਪਣੇ ਘਰ ਮੰਦਰਾਂ ਮਕਾਨਾਂ ਵਾਸਤੇ ਇੱਟਾਂ ਦੇ ਆਵੇ ਵਿਖਾਉਣ ਵਾਸਤੇ ਬਾਹਰ ਲੈ ਗਿਆ। ਸੁਲੀ ਖਾਂ ਅੱਗੇ ਹੋ ਕੇ ਆਵਾ ਵੇਖਣ ਲੱਗਾ। ਇਹ ਸੁਆਹ ਦੀ ਢੇਰੀ ਵਿੱਚ, ਜਿਸ ਦੇ ਹੇਠਾਂ ਇੱਟਾਂ ਦੀ ਪੋਲੀ ਅੱਗ ਸੀ, ਡਿੱਗ ਕੇ ਸੜ ਮੋਇਆ। ਇਸ ਦੁਰਘਟਨਾ ਨੂੰ ਵੇਖ ਕੇ ਸੁਲੀ ਖਾਂ ਦੇ ਆਪਣੇ ਆਦਮੀ ਅਤੇ ਪ੍ਰਿਥੀ ਚੰਦ ਜੀ ਆਦਿ ਬਹੁਤ ਦੁਖੀ ਹੋਏ ਅਤੇ ਧਾਹਾਂ ਮਾਰ ਕੇ ਰੋਏ। ਸੁਲੀ ਖਾਂ ਦੀ ਲਾਸ਼ ਨੂੰ ਬਾਬਾ ਪ੍ਰਿਥੀ ਚੰਦ ਜੀ ਨੇ ਬੜੇ ਸਤਿਕਾਰ ਨਾਲ ਦੁਸ਼ਾਲੇ ਪਾ ਕੇ ਕਬਰ ਵਿੱਚ ਦਫਨਾ ਦਿੱਤਾ। ਜਦ ਇਹ ਖ਼ਬਰ ਸੁਲੀ ਖਾਂ ਦੇ ਸੜ ਮਰਨ ਦੀ ਗੁਰੂ ਅਰਜਨ ਦੇਵ ਜੀ ਨੂੰ ਅੰਮ੍ਰਿਤਸਰ ਮਿਲੀ ਤਾਂ ਆਪ ਜੀ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ। ਇੱਕ ਦਿਨ ਗੁਰੂ ਜੀ ਹਰਿਮੰਦਰ ਸਾਹਿਬ ਵਿੱਚ ਬੈਠੇ ਸਨ ਕਿ ਬਾਬਾ ਮਹਾਂਦੇਵ ਜੀ ਆਪ ਪਾਸ ਆਏ। ਸਤਿਗੁਰੂ ਜੀ ਪਾਸ ਸੰਗਤ ਬੈਠੀ ਸੀ ਅਤੇ ਰਬਾਬੀ ਕੀਰਤਨ ਕਰ ਰਹੇ ਸਨ। ਬਾਬਾ ਮਹਾਂਦੇਵ ਜੀ ਬੜੇ ਪ੍ਰੇਮ ਨਾਲ ਚੌਂਕੀ ਸੁਣਦੇ ਰਹੇ। ਜਦ ਚੌਂਕੀ ਦਾ ਭੋਗ ਪੈ ਗਿਆ ਤਾਂ ਮਹਾਂਦੇਵ ਜੀ ਨੇ ਬੜੇ ਸਤਿਕਾਰ ਨਾਲ ਕਿਹਾ, ਸਤਿਗੁਰੂ ਅਮਰਦਾਸ ਜੀ ਦੇ ਉਤਸਵ ਮਨਾਉਣ ਵਾਲੀ ਪੁੰਨਿਆ ਨੇੜੇ ਹੈ। ਮੈਂ ਚਾਹੁੰਦਾ ਹਾਂ ਕਿ ਆਪ ਇਸ ਉਤਸਵ ਵਿੱਚ ਸ਼ਾਮਿਲ ਹੋਣ ਵਾਸਤੇ ਮਿਲ ਕਰਕੇ ਆਪਣੇ ਨਾਨਕੇ ਪਰਿਵਾਰ ਪਾਸ ਗੋਇੰਦਵਾਲ ਚੱਲੀਏ। ਮਹਾਂਦੇਵ ਜੀ ਦੀ ਗੱਲ ਸੁਣ ਕੇ ਗੁਰੂ ਜੀ ਨੇ ਬੜੇ ਪ੍ਰਸੰਨ ਹੋ ਕੇ ਕਿਹਾ ਕਿ ਇਹ ਵਿਚਾਰ ਤੁਸਾਂ ਬਹੁਤ ਚੰਗੀ ਕੀਤੀ ਹੈ। ਅਸੀਂ ਤੁਹਾਡੇ ਨਾਲ ਜ਼ਰੂਰ ਚੱਲਾਂਗੇ ਅਤੇ ਨਾਨਾ ਗੁਰੂ ਜੀ ਦੇ ਜੋਤੀ ਜੋਤ ਸਮਾਉਣ ਦਾ ਦਿਨ ਜ਼ਰੂਰ ਮਨਾਵਾਂਗੇ। ਦੂਸਰੇ ਦਿਨ ਸਵੇਰੇ ਸ਼ੌਚ ਇਸ਼ਨਾਨ ਕਰਕੇ ਗੁਰੂ ਜੀ ਸ੍ਰੀ ਮਹਾਂਦੇਵ ਜੀ ਅਤੇ ਹੋਰ ਦਰਸ਼ਨ ਅਭਿਲਾਖੀ ਸਿੱਖ ਸੇਵਕਾਂ ਨੂੰ ਲੈ ਕੇ ਬਾਬਾ ਦਾਤੂ ਜੀ ਪਾਸ ਰਾਤ ਖਡੂਰ ਜਾ ਰਹੇ ਅਤੇ ਦੂਸਰੇ ਦਿਨ ਗੋਇੰਦਵਾਲ ਪਹੁੰਚ ਗਏ। ਜਦ ਪੂਰਨਮਾਸ਼ੀ ਦਾ ਦਿਨ ਆਇਆ ਤਾਂ ਡੱਲੇ ਵਾਸੀ ਅਤੇ ਹੋਰ ਸਿੱਖ ਸੰਗਤਾਂ ਦੇ ਆਉਣ ਨਾਲ ਮੇਲਾ ਬਹੁਤ ਭਰ ਗਿਆ। ਬੜੀਆਂ ਰੌਣਕਾਂ ਲੱਗੀਆਂ ਅਤੇ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਕੇ, ਭੇਟਾ ਅਰਪਣ ਕਰਕੇ ਨਿਹਾਲ ਹੁੰਦੀਆਂ। ਗੁਰੂ ਜੀ ਸਤਿਨਾਮ ਦਾ ਉਪਦੇਸ਼ ਦੇ ਕੇ ਸਭ ਨੂੰ ਅਸੀਸਾਂ ਤੇ ਬਖਸ਼ਿਸ਼ਾਂ ਕਰਕੇ ਨਿਵਾਸਦੇ। ਜਦ ਗੁਰੂ ਜੀ ਨੂੰ ਕੁਝ ਦਿਨ ਸੰਗਤਾਂ ਨੂੰ ਨਾਮਦਾਨ ਦਿੰਦਿਆਂ ਬੀਤ ਗਏ ਤਾਂ ਇੱਕ ਦਿਨ ਬਾਬਾ ਮਹਾਂਦੇਵ ਜੀ ਨੇ ਗੁਰੂ ਜੀ ਪਾਸ ਇਕਾਂਤ ਵਿੱਚ ਬੈਠ ਕੇ ਕਿਹਾ, ਸਾਡਾ ਸਰੀਰ ਤਿਆਗਣ ਦਾ ਸਮਾਂ ਆ ਗਿਆ ਹੈ। ਆਪ ਕਿਰਪਾ ਕਰਕੇ ਮੈਨੂੰ ਉਪਦੇਸ਼ ਦਿਓ ਕਿ ਇਹ ਆਤਮਾ ਕੀ ਹੈ ਅਤੇ ਜਗਤ ਦੇ ਸੰਕਟਾਂ ਤੋਂ ਸੁੱਖ ਕਿਸ ਤਰ੍ਹਾਂ ਪ੍ਰਾਪਤ ਕਰੀਦਾ ਹੈ। ਸ੍ਰੀ ਗੁਰੂ ਜੀ ਨੇ ਆਪਣੇ ਵੱਡੇ ਭਾਈ ਨੂੰ ਉਪਦੇਸ਼ ਦਾ ਉੱਤਮ ਅਧਿਕਾਰੀ ਜਾਣ ਕੇ ਬੜੇ ਮਿੱਠੇ ਬਚਨਾਂ ਨਾਲ ਕਿਹਾ, ਭਰਾਤਾ ਜੀ, ਗੁਰੂ ਨਾਨਕ ਦੇਵ ਜੀ ਨੇ ਕਿਹਾ ਹੈ ਕਿ ਇਹ ਹੇ ਮਨ, ਇਸ ਸਰੀਰ ਦਾ ਸਾੜ ਦੇ, ਜਿਸ ਸੜੇ ਹੋਏ ਨੇ ਨਾਮ ਨੂੰ ਭੁਲਾ ਦਿੱਤਾ ਹੈ। ਨੀਵੇਂ ਤਾਲ ਉੱਤੇ ਪਰਾਲੀ ਪੈਂਦੀ ਹੈ, ਫਿਰ ਪਿੱਛੋਂ ਇਸ ਨੂੰ ਹੱਥ ਨਹੀਂ ਅੱਪੜੇਗਾ। ਸਰੀਰ ਦਾ ਸਾੜਨਾ ਇਹ ਹੈ ਕਿ ਤਨਹੰਤਾ ਤਿਆਗਣਾ। ਸੜੇ ਹੋਏ ਦਾ ਭਾਵ ਹੈ ਤ੍ਰਿਸ਼ਨਾ ਵਿੱਚ ਫਸੇ ਹੋਏ ਨੇ। ਨੀਵੇਂ ਤਾਲ ਦਾ ਭਾਵ ਹੈ ਹਿਰਦਾ ਜਿਸ ਉੱਤੇ ਬੁਰਿਆਈਆਂ ਦੀ ਮੈਲ ਪੈ ਰਹੀ ਹੈ। ਪਿੱਛੋਂ ਦਾ ਭਾਵ ਹੈ ਕਿ ਜਦ ਹਿਰਦੇ ਉੱਤੇ ਮੈਲ ਬਹੁਤ ਚੜ੍ਹ ਗਈ ਤਾਂ ਫਿਰ ਬੁੱਧੀ ਰੂਪੀ ਹੱਥ ਹਿਰਦੇ ਤੱਕ ਨਹੀਂ ਅੱਪੜੇਗਾ। ਤਾਂ ਤੇ ਪੁਰਸ਼ ਨੂੰ ਤਨਹੰਤਾ ਤੇ ਤ੍ਰਿਸ਼ਨਾ ਦਾ ਤਿਆਗ ਕਰਕੇ ਨਾਲ ਹੀ ਬ੍ਰਹਮ ਗਿਆਨ ਅਥਵਾ ਆਤਮਾ ਦਾ ਗਿਆਨ ਹੁੰਦਾ ਹੈ। ਇਹ ਵਚਨ ਸੁਣ ਕੇ ਮਹਾਂਦੇਵ ਜੀ ਨੇ ਜਦ ਅੰਤਰ ਬਿਰਤੀ ਕਰਕੇ ਆਪਣੇ ਆਪ ਨੂੰ ਵੇਖਿਆ ਤਾਂ ਉਹਨਾਂ ਦੀ ਸਮਾਧੀ ਲੱਗ ਗਈ। ਜਦ ਦੋ ਪਹਿਰ ਆਪ ਜੀ ਦੀ ਸਮਾਧੀ ਨਾ ਖੁੱਲ੍ਹੀ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪ ਜੀ ਦੀ ਬਾਂਹ ਫੜ ਕੇ ਸਮਾਧੀ ਖੁਲ੍ਹਵਾਈ ਅਤੇ ਕਿਹਾ, ਭਰਾਤਾ ਜੀ, ਆਪ ਧੰਨ ਹੋ ਜਿਨ੍ਹਾਂ ਨੇ ਥੋੜ੍ਹੇ ਕਹਿਣ ਨਾਲ ਹੀ ਗਿਆਨ ਹੋ ਗਿਆ। ਜਦ 2 ਦਿਨ ਬੀਤ ਗਏ ਤਾਂ ਸ੍ਰੀ ਮਹਾਦੇਵ ਜੀ ਨੇ ਕਿਹਾ, ਸਾਡਾ ਹੁਣ ਅੰਤ ਸਮਾਂ ਆ ਗਿਆ ਹੈ, ਅਸਾਂ ਸਰੀਰ ਤਿਆਗ ਦੇਣਾ ਹੈ। ਗੁਰੂ ਜੀ ਨੇ ਤਤਛਿਨ ਹੀ ਸਾਰੇ ਨਾਨਕੇ ਪਰਿਵਾਰ ਨੂੰ ਸੱਦ ਲਿਆ ਅਤੇ ਸੱਤੇ ਬਲਵੰਡ ਨੂੰ ਸੱਦ ਕੇ ਕੀਰਤਨ ਆਰੰਭ ਕਰਾ ਦਿੱਤਾ। ਕੀਰਤਨ ਦੀ ਧੁਨੀ ਨਾਲ ਸਾਰਿਆਂ ਦੇ ਮਨ ਵੈਰਾਗਮਾਨ ਹੋ ਗਏ। ਤਦ ਬਾਬਾ ਮਹਾਦੇਵ ਜੀ ਚਾਦਰਾ ਲੈ ਕੇ ਲੰਬੇ ਪੈ ਗਏ ਅਤੇ ਤਤਛਿਨ ਹੀ ਸਰੀਰ ਨੂੰ ਤਿਆਗ ਕੇ ਸੱਚਖੰਡ ਵਿੱਚ ਜਾ ਵਿਰਾਜੇ। ਉਪਰੰਤ ਬਾਉਲੀ ਸਾਹਿਬ ਤੋਂ ਇਸ਼ਨਾਨ ਕਰਾ ਕੇ ਸ਼ੰਖਾਂ ਤੇ ਘੰਟਿਆਂ ਦੀ ਧੁਨੀ ਨਾਲ ਬਾਬਾ ਜੀ ਦੇ ਸਰੀਰ ਦਾ ਬਿਆਸਾ ਨਦੀ ਦੇ ਕਿਨਾਰੇ ਚੰਦਨ ਦੀ ਚਿਖਾ ਉੱਤੇ ਸੰਸਕਾਰ ਕੀਤਾ ਗਿਆ। ਬਿਆਸਾ ਨਦੀ ਤੋਂ ਇਸ਼ਨਾਨ ਕਰਕੇ ਬਾਉਲੀ ਪਾਸ ਆਣ ਕੇ ਬੈਠ ਕੇ ਰਬਾਬੀਆਂ ਤੋਂ ਵਡਹੰਸ ਰਾਗ ਦੇ ਵੈਰਾਗਮਈ ਸ਼ਬਦਾਂ ਦਾ ਕੀਰਤਨ ਕਰਾ ਕੇ ਕੜਾਹ ਪ੍ਰਸ਼ਾਦ ਵਰਤਾਇਆ ਅਤੇ ਫਿਰ ਉੱਠ ਕੇ ਸਭ ਲੋਕ ਘਰਾਂ ਨੂੰ ਚਲੇ ਗਏ। ਸ੍ਰੀ ਗੁਰੂ ਅਰਜਨ ਦੇਵ ਜੀ ਸਾਰੇ ਕਾਰ ਵਿਹਾਰ ਦੀ ਮਰਿਆਦਾ ਕਰਕੇ ਅੰਮ੍ਰਿਤਸਰ ਵਾਪਸ ਆ ਗਏ।